ਚੜ੍ਹਦੇ ਪੰਜਾਬ ਤੋਂ ਕਣਕ ਨੂੰ ਅੱਗ ਲੱਗਦੀ ਆ ਤੇ ਲਹਿੰਦੇ ਪੰਜਾਬ ਯਾਨੀ ਕਿ ਪਾਕਿਸਤਾਨ ਅੱਗ ਪਹੁੰਚ ਜਾਂਦੀ ਆ। ਕਾਫੀ ਵੱਡਾ ਨੁਕਸਾਨ ਤਾਂ ਹੋਇਆ, ਪਰ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਅੱਗ ਆ ਉਹ ਤਾਰ ਜਿਹੜੀ ਸਰਹੱਦੀ ਆ, ਜੋ ਭਾਰਤ ਪਾਕਿਸਤਾਨ ਦੀ ਸਰਹੱਦੀ ਤਾਰ ਆ, ਉਹਨੂੰ ਸਕਿੰਟਾਂ ਦੇ ਵਿੱਚ ਕ੍ਰਾਸ ਕਰਕੇ ਪਾਕਿਸਤਾਨ ਯਾਨੀ ਕਿ ਲਹਿੰਦੇ ਪੰਜਾਬ ਵਾਲੇ ਪਾਸੇ ਪਹੁੰਚ ਜਾਂਦੀ ਆ। ਔਰ ਤੁਹਾਨੂੰ ਦੱਸ ਦਈਏ ਕਿ ਬੜੀ ਮੁਸ਼ੱਕਤ ਦੇ ਨਾਲ ਚੜ੍ਹਦੇ ਪੰਜਾਬ ਵਾਲੇ ਪਾਸਿਓਂ ਬੀਐਸਐਫ ਵੀ ਲੱਗੀ ਰਹੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਲੱਗੀਆਂ ਰਹੀਆਂ, ਲੇਕਿਨ ਅੱਗ ਤੇ ਕਾਬੂ ਨਹੀਂ ਪਾਇਆ ਗਿਆ, ਕਾਬੂ ਨਹੀਂ ਅ, ਅੱਗ ਨਹੀਂ ਬੁਝ ਸਕੀ। ਯਾਨੀ ਕਿ ਇੱਕ ਪਾਸਿਓਂ ਅੱਗ ਨੂੰ ਬੁਝਾਇਆ, ਲੇਕਿਨ ਅੱਗ ਉਨੀ ਦੇਰ ਤੱਕ ਤਾਰਾਂ ਕ੍ਰਾਸ ਕਰ ਗਈ ਦੱਸੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀ ਗੱਡੀ ਤਾਂ ਉੱਥੇ ਰੇਤਾ 'ਚ ਹੀ ਧੱਸ ਗਈ, ਕਈ ਟਾਈਮ ਉੱਥੇ ਹੀ ਸਲਿੱਪਾਂ ਮਰਾਉਂਦੇ ਰਹੇ, ਲੇਕਿਨ ਫਾਇਰ ਬ੍ਰਿਗੇਡ ਦੀ ਗੱਡੀ ਉੱਥੋਂ ਨਹੀਂ ਨਿਕਲੀ। ਇਹ ਅਸੀਂ ਕਿੱਥੋਂ ਦੀ ਗੱਲ ਕਰ ਰਹੇ ਹਾਂ? ਇਹ ਕਰ ਰਹੇ ਹਾਂ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਤੋਂ, ਜਿੱਥੇ ਬਾਰੇਕੇ ਪਿੰਡ ਦੇ ਨਾਲ ਜੋ ਸਰਹੱਦੀ ਲਾਈਨ ਲੰਘਦੀ ਆ, ਉੱਥੋਂ ਅ, ਅੱਗ ਲੱਗਦੀ ਆ ਔਰ ਅੱਗ ਇੰਨੀ ਕੁ ਤੇਜ਼ ਹੁੰਦੀ ਆ ਜਿਹੜੀ ਅੱਗ ਤਾਰ ਨੂੰ, ਸਰਹੱਦੀ ਤਾਰ ਨੂੰ ਵੀ ਕ੍ਰਾਸ ਕਰ ਜਾਂਦੀ ਆ। ਪ੍ਰਸ਼ਾਸਨ ਨੂੰ ਬੁਲਾਇਆ ਜਾਂਦਾ ਹੈ, ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਜਾਂਦੀਆਂ ਨੇ, ਤਾਂ ਗੱਡੀ ਵੀ ਉੱਥੇ ਰੇਤਲੇ ਵਾਹਣ ਦੇ ਵਿੱਚ ਫਸ ਜਾਂਦੀ ਆ, ਯਾਨੀ ਕਿ ਉੱਥੇ ਧੱਸ ਜਾਂਦੀ ਆ। ਕਾਫੀ ਟਾਈਮ ਗੱਡੀ ਨੂੰ ਅੱਗੇ ਪਿੱਛੇ ਕਰ ਉਹਨੂੰ ਕੱਢਣ ਦੀ ਕੋਸ਼ਿਸ਼ ਕਰਦੇ ਆ, ਪਰ ਫਿਲਹਾਲ ਦੀ ਘੜੀ ਉਹ ਗੱਡੀ ਨਹੀਂ ਨਿਕਲਦੀ। ਪਰ ਹੁਣ ਗਲਤੀ ਅ, ਕਿਹਦੀ ਆ? ਇਨਸਾਨੀ ਗਲਤੀ ਦੇ ਨਾਲ ਅੱਗ ਲੱਗੀ ਆ ਜਾਂ ਫਿਰ ਕੁਦਰਤ ਦੇ ਕਹਿਰ ਦੇ ਨਾਲ ਅੱਗ ਲੱਗੀ ਆ, ਇਹ ਤਾਂ ਹਜੇ ਤੱਕ ਕੁਝ ਵੀ ਸਾਫ਼ ਨਹੀਂ ਹੋ ਸਕਿਆ ਕਿ ਸ਼ਾਰਟ ਸਰਕਟ ਕੋਈ ਹੋਇਆ ਹੈ, ਉੱਥੇ ਤਾਰਾਂ ਤੋਂ ਅੱਗ ਲੱਗੀ ਆ, ਕਿਸੇ ਮਜ਼ਦੂਰ ਦੇ ਕੋਲੋਂ ਅੱਗ ਲੱਗੀ ਆ ਜਾਂ ਕਿਸੇ ਵਹੀਕਲ ਚੋਂ ਅੱਗ ਲੱਗੀ ਆ। ਇਹ ਤਾਂ ਹਜੇ ਕਲੀਅਰ ਨਹੀਂ ਹੋ ਪਿਆ ਕਿ ਇਨਸਾਨੀ ਗਲਤੀ ਆ ਜਾਂ ਫਿਰ ਕੁਦਰਤ ਦੇ ਕਹਿਰ ਕਾਰਨ ਇਹ ਅੱਗ ਲੱਗੀ ਆ। ਪਰ ਅੱਗ ਇੰਨੀ ਕੁ ਤੇਜ਼ ਸੀ ਕਿ ਅੱਗ ਜਦੋਂ ਤਾਰਾਂ ਦੇ ਪਰਲੇ ਪਾਸੇ ਪਹੁੰਚ ਜਾਂਦੀ ਆ ਤਾਂ ਇੱਧਰਲੇ ਪਾਸੋਂ ਤਾਂ ਫਿਰ ਅੱਗ ਨੂੰ ਬੁਝਾਇਆ ਜਾ ਸਕਦਾ ਸੀ, ਪਰਲੇ ਪਾਸੇ ਅੱਗ ਨੂੰ ਕਿਵੇਂ ਬੁਝਾਇਆ ਜਾ ਸਕਦਾ ਸੀ, ਵੀ ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ। ਪਰ ਫਾਇਰ ਬ੍ਰਿਗੇਡ ਜਿੱਥੇ ਖੁੱਭੀ, ਜਿੱਥੇ ਧਸੀ, ਉੱਥੋਂ ਹੀ ਫਾਇਰ ਬ੍ਰਿਗੇਡ ਦੀਆਂ ਪਾਈਪਾਂ ਲੰਬੀਆਂ ਕਰਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਇੱਕ ਪਾਸਾ ਅੱਗ ਦਾ ਜਿਹੜਾ ਉਹ ਬੁਝਾਉਣ ਦੇ ਵਿੱਚ ਸਫਲ ਦੱਸਿਆ ਜਾ ਰਿਹਾ ਰਹੇ ਮੁਲਾਜ਼ਮ ਫਾਇਰ ਬ੍ਰਿਗੇਡ ਵਾਲੇ, ਲੇਕਿਨ ਦੂਜੇ ਪਾਸੇ ਜਿਹੜੀ ਅੱਗ ਸੀ ਉਹ ਉਵੇਂ ਮੱਚਦੀ ਰਹੀ। ਉਹ ਅੱਗ ਪਰੇ ਸਰਹੱਦ ਤੋਂ ਉੱਥੋਂ ਦੂਜੇ ਪਾਸੇ ਨੂੰ ਮੱਚਦੀ ਰਹੀ। ਕਿੰਨਾ ਟਾਈਮ ਇਹ ਅੱਗ ਮੱਚਦੀ ਰਹੀ, ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਰਹੇ, ਲੇਕਿਨ ਅੱਗ ਤਾਰਾਂ ਕ੍ਰਾਸ ਕਰ ਗਈ। ਫਿਲਹਾਲ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਬਹੁਤ ਸਾਰੀਆਂ ਨੇ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਕਣਕਾਂ ਨੂੰ, ਨਾੜ ਨੂੰ ਅੱਗ ਲੱਗੀ ਆ। ਲੇਕਿਨ ਇਹ ਖਬਰ ਸ਼ਾਇਦ ਪਹਿਲੀ ਆ ਜਿਹੜੀ ਸਰਹੱਦ ਹੀ ਪਾਰ ਕਰ ਗਈ ਅੱਗ, ਕਿਉਂਕਿ ਅੱਗ ਨੇ ਕੋਈ ਦੇਸ਼ ਨਹੀਂ ਦੇਖਣਾ ਹੁੰਦਾ ਕਿ ਇਹ ਭਾਰਤ ਆ, ਇਹ ਪਾਕਿਸਤਾਨ ਆ ਜਾਂ ਕਿਹੜਾ ਦੇਸ਼ ਆ, ਅੱਗ ਨੇ ਤਾਂ ਆਪਦਾ ਕੰਮ ਕਰਨਾ ਹੈ। ਪਰ ਇੱਕ ਪਾਸਿਓਂ ਵੱਡਾ ਸਵਾਲ ਆ ਕਿ ਇੱਕ ਪਾਸਿਓਂ ਅੱਗ ਬੁਝਾਉਣ ਦੇ ਵਿੱਚ ਪ੍ਰਸ਼ਾਸਨ ਵੀ ਸਫਲ ਰਿਹਾ, ਲੇਕਿਨ ਹੁਣ ਦੂਜੇ ਪਾਸੇ ਜਿਹੜੀ ਅੱਗ ਟਰੈਵਲ ਕਰਕੇ ਜਾ ਚੁੱਕੀ ਸੀ, ਉਹ ਅੱਗ ਨੂੰ ਕਿਵੇਂ ਬੁਝਾਇਆ ਜਾਂਦਾ, ਉਹ ਅੱਗ ਉਸੇ ਤਰ੍ਹਾਂ ਹੀ ਉਧਰ ਮੱਚਦੀ ਰਹੀ। ਇਸ ਦੀਆਂ ਕੁਝ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਨਾਲ ਦੀ ਨਾਲ ਜਿਹੜੀਆਂ ਦੇਖ ਰਹੇ ਹੋ। ਫਿਲਹਾਲ ਦੀ ਘੜੀ ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਉਹ ਵੀ ਦੱਸਣਾ, ਔਰ ਪੰਜਾਬ ਦੇ ਵਿੱਚ ਹੋਰ ਕਿੰਨਾ ਨੁਕਸਾਨ ਹੋਇਆ, ਕਿੰਨੇ ਲੋਕਾਂ ਦੀਆਂ ਕਣਕਾਂ ਸੜੀਆਂ ਨੇ, ਟਰੈਕਟਰ ਸੜੇ ਨੇ, ਟਰਾਲੀਆਂ ਸੜੀਆਂ ਨੇ, ਹੋਰ ਬਹੁਤ ਸਾਰੇ ਪਸ਼ੂ, ਘਰਾਂ ਨੂੰ ਅੱਗ ਲੱਗੀ ਆ, ਖੇਤਾਂ ਦੇ ਵਿੱਚ ਖੜੇ ਵਹੀਕਲ ਸੜ ਗਏ ਨੇ, ਮੋਟਰਸਾਈਕਲਾਂ ਨੂੰ ਵੀ ਅੱਗ ਲੱਗੀ, ਯਾਨੀ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਇਸ ਵਾਰ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ। ਔਰ ਸਭ ਤੋਂ ਵੱਡਾ ਨੁਕਸਾਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੋਇਆ, ਜਿਸ ਦੇ ਕਸਬਾ ਜੀਰਾ ਦੇ ਵਿੱਚ ਵੱਡੀਆਂ ਵੱਡੀਆਂ ਲਪਟਾਂ, ਹਜ਼ਾਰਾਂ ਏਕੜ ਜਿਹੜੀ ਖੜੀ ਕਣਕ, ਨਾੜ ਜਿਹੜਾ ਸੜ ਕੇ ਸੁਆਹ ਹੋ ਗਿਆ। ਟਰੈਕਟਰ ਵੀ ਉਹਦੇ ਵਿੱਚ ਸੜ ਗਏ, ਟਰਾਲੀਆਂ ਵੀ ਉਹਦੇ ਵਿੱਚ ਸੜ ਗਈਆਂ, ਮੌਤਾਂ ਤੱਕ ਵੀ ਸੜਨ ਦੇ ਨਾਲ ਇਸ ਦੇ ਵਿੱਚ ਹੋਈਆਂ ਨੇ। ਇਸ ਤਰ੍ਹਾਂ ਦੀਆਂ ਖਬਰਾਂ ਤੁਸੀਂ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਜਿਹੜੀਆਂ ਦੇਖ ਪਾ ਰਹੇ ਹੋ। ਪਰ ਤੁਹਾਨੂੰ ਦੱਸ ਦਈਏ ਕਿ ਇਸ ਬਾਬਤ ਹੁਣ ਸਰਕਾਰ ਕਿਸਾਨਾਂ ਨੂੰ ਕੀ ਮੁਆਵਜ਼ਾ ਦਿੰਦੀ ਆ, ਕੀ ਫਾਇਦਾ ਸੋਚਦੀ ਆ, ਇਹ ਤਾਂ ਆਉਣ ਵਾਲੇ ਸਮੇਂ ਤੇ ਪਤਾ ਲੱਗੇਗਾ। ਲੇਕਿਨ ਫਿਲਹਾਲ ਦੀ ਘੜੀ ਬਹੁਤ ਸਾਰੇ ਘਰਾਂ ਦੇ ਵਿੱਚ ਕਿਸਾਨਾਂ ਦੇ ਜਿਹੜੇ ਨੇ ਉਹ ਡਰਮ ਖਾਲੀ ਪਏ ਨੇ। ਉਹਨਾਂ ਦੀ ਰੋਟੀ ਉਸੇ ਕਣਕ ਨਾਲ ਪੱਕਣੀ ਸੀ, ਜਿਹੜੇ ਕੋਈ ਗਰੀਬ ਕਿਸਾਨ ਦੋ ਦੋ ਤਿੰਨ ਤਿੰਨ ਕਿੱਲੇ ਵਾਲੇ ਹੁੰਦੇ ਨੇ, ਔਰ ਲੇਕਿਨ ਉਹਨਾਂ ਦੀ ਸਾਰੀ ਫਸਲ ਸੜਨ ਕਾਰਨ ਔਰ ਉਹ ਅੱਜ ਖਾਲੀ ਡਰਮ ਲੈ ਕੇ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਔਰ ਸਰਕਾਰ ਤੋਂ ਵੀ ਮੰਗ ਕਰ ਰਹੇ ਨੇ ਕਿ ਉਹਨਾਂ ਦੀ ਮਾਲੀ ਮਦਦ ਕੀਤੀ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਸੜੀਆਂ ਕਣਕਾਂ ਦਾ ਕੋਈ ਮੁਆਵਜ਼ਾ ਦਿੰਦੀ ਆ ਜਾਂ ਫਿਰ ਨਹੀਂ ਦਿੰਦੀ। ਫਿਲਹਾਲ ਦੀ ਘੜੀ ਸਾਰਾ ਇਲਾਕਾ ਚਿੰਤਾ ਦੇ ਵਿੱਚ ਆ। ਬਾਕੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ।